ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖੇ ਦੀਆਂ ਕਤੀੜਾਂ ਚਮਚੇ ਭੇਡਾਂ, Bhana Sidhu ਦੀਆਂ ਕਤੀੜਾਂ ਚਮਚੇ ਭੇਡਾਂ, ਥੋੜ੍ਹਾ ਜਿਹਾ ਦੂਰ ਰਹੋ ਤੇ ਜਾਂ ਫਿਰ ਸੁਣਨ ਦਾ ਮਾਦਾ ਰੱਖਿਓ। ਪਹਿਲਾਂ ਲੱਖੇ ਸਿਧਾਣੇ ਨੇ ਇੱਕ ਗੱਪ ਮਾਰਿਆ, ਕਹਿੰਦਾ Bhagwant Mann CM ਨੇ Bhana Sidhu ਦੇ ਕੁੱਟ ਪੈਂਦੀ ਲਾਈਵ ਦੇਖੀ ਹੈ, ਜਾਣੀ ਕਿ ਪੁਲਿਸ ਕੁੱਟਦੀ ਹੈ ਤੇ CM ਮਾਨ Bhagwant Mann ਦੇਖ ਰਹੇ ਨੇ ਕਿ ਬਰਫ਼ ਦੀ ਸਿੱਲੀ ਤੇ ਲਟਾ ਕੇ Bhana Sidhu ਨੂੰ ਅਲਫ ਨੰਗਾ ਕਰਕੇ ਕੁੱਟਿਆ। ਇਹ ਕਹਿ ਰਹੀਆਂ ਨੇ ਕਤੀੜਾਂ। ਜੇ ਤੁਸੀਂ ਕਹਿੰਦੇ ਹੋ ਕਿ ਲਾਈਵ Bhagwant Mann ਨੇ ਦੇਖਿਆ ਕੁੱਟ ਪੈਂਦੀ, ਹੁਣ ਤੁਸੀਂ ਸ਼ਰਮ ਕਰੋ ਜਦੋਂ ਉਹ ਕਿਸੇ ਕੁੜੀ ਨੂੰ ਗਾਲਾਂ ਕੱਢਦਾ ਜਾਂ ਲੋਕਾਂ ਦੀਆਂ ਧੀਆਂ ਭੈਣਾਂ ਬਾਰੇ ਟਿਕਟੋਕ ਤੇ ਵੀਡੀਓ ਪਾ ਕੇ ਵਾਇਰਲ ਕਰਦਾ, ਉਦੋਂ ਲਾਈਵ ਨਹੀਂ ਸੀ? ਜਦੋਂ ਕਿਸੇ ਕੁੜੀ ਨੂੰ ਕਹਿੰਦਾ ਤੇਰੀ ਜ਼ਬਾਨ ਖਿੱਚ ਲੂੰ, ਉਦੋਂ ਲਾਈਵ ਨਹੀਂ ਸੀ? ਉਦੋਂ ਤਾਂ Lakha Sidhana ਬੋਲਿਆ ਨਹੀਂ ਕਿ Bhana Sidhu ਲਾਈਵ ਗਾਲਾਂ ਕੱਢੀ ਜਾਂਦਾ। ਉਦੋਂ ਮੂੰਹ ਵਿੱਚ ਘੁੰਗਣੀਆਂ ਪਈਆਂ ਸੀ, ਉਦੋਂ ਕਿਉਂ ਨਹੀਂ ਬੋਲੇ? ਪੁਲਿਸ ਨੇ ਜੀ ਗਲਤ ਪਰਚਾ ਪਾਤਾ, ਝੂਠਾ ਪਰਚਾ ਪਾਤਾ, ਹੁਣ ਝੂਠਾ ਪਰਚਾ ਪਾਤਾ। ਥੋੜ੍ਹੀ ਜਿਹੀ ਜਰਾਂਦ ਕਰੋ, ਠਹਿਰੋ ਥੋੜ੍ਹਾ ਜਿਹਾ। ਹਾਲੇ ਤਾਂ ਪਟਿਆਲੇ ਵਾਲੀ ਕੋਠੀ ਦਾ 22 ਕਿੱਲਿਆਂ ਵਾਲਾ ਕੇਸ ਖੋਲ੍ਹ ਲਿਆ ਪੁਲਿਸ ਨੇ, ਥੋੜ੍ਹਾ ਜਿਹਾ ਸਬਰ ਤਾਂ ਕਰੋ। ਉਹ ਪਰਚਾ ਪਾ ਕੇ ਡੰਡਾ ਦੁਬਾਰੇ ਚਾੜਨ ਲੱਗੇ ਨੇ, ਥੋੜ੍ਹਾ ਜਿਹਾ ਸਬਰ ਤਾਂ ਕਰੋ। ਇੱਕ ਇੱਥੇ ਬੇਨਤੀ ਹੋਰ ਕਰਨੀ ਹੈ, ਜਿਹੜੇ ਆਹ ਨਾ ਪੈਸੇ ਪੂਸੇ ਕਢਾਉਣ ਵਾਲੇ ਗੱਪ ਮਾਰੀ ਜਾਂਦੇ ਨੇ ਮੀਡੀਆ ਸਾਹਮਣੇ ਆ ਕੇ। ਇੱਕ ਬੰਦਾ ਕਹਿੰਦਾ ਜੀ 10,000 ਦੀ ਦਾ Bhana Sidhu ਚਾਹ ਪਿਆ ਦਿੰਦਾ ਜਦੋਂ ਹਫ਼ਤੇ ਦੇ ਵਿੱਚ ਘਰੇ ਉਹਦੇ ਲੋਕ ਆਉਂਦੇ ਆ, ਯਾਨੀ ਕਿ ਮਹੀਨੇ ਵਿੱਚ 40,000 ਹੋ ਗਿਆ 4 ਹਫ਼ਤਿਆਂ ਵਿੱਚ। ਦੱਸੋ ਬਈ ਇਹੋ ਜਿਹਾ ਕਿਹੜਾ ਬੰਦਾ ਹੈ ਜਿਹੜਾ ਆਪਣੇ ਘਰ ਦੇ ਵਿੱਚੋਂ 40,000 ਦੀ ਚਾਹ ਪਿਆਉਂਦਾ ਹੋਵੇ? ਕੋਈ ਹੈਗਾ ਇਹੋ ਜਿਹਾ? ਕੋਈ ਹੈਗਾ ਤਾਂ ਦੱਸ ਦਿਓ। ਪਰ ਅਸੀਂ ਉਹ ਜਿਵੇਂ ਜਿੱਧਰ ਹਨੇਰੀ ਚੱਲਦੀ ਹੁੰਦੀ ਹੈ ਉੱਧਰ ਨੂੰ ਖੜਨਾ ਹੁੰਦਾ, ਜਿਹੜਾ ਪਲੜਾ ਭਾਰੀ ਹੋਵੇ ਅਸੀਂ ਉੱਧਰ ਨੂੰ ਖੜਨਾ ਹੁੰਦਾ। ਅਸੀਂ ਕਸਮ ਖਾਧੀ ਹੋਈ ਹੈ, ਸੱਚ ਨੂੰ ਸੱਚ, ਝੂਠ ਨੂੰ ਝੂਠ ਕਹਿਣਾ ਹੀ ਨਹੀਂ। ਮੈਂ ਬੇਨਤੀ ਤਾਂ ਕੀਤੀ ਹੈ, ਜਾਂ ਤਾਂ ਐਡੀਆਂ ਵੱਡੀਆਂ ਫੜਾਂ ਨਾ ਮਾਰਿਆ ਕਰੋ ਤੇ ਫਿਰ ਜਦੋਂ ਪੁਲਿਸ ਛਿੱਤਰ ਫੇਰਦੀ ਹੈ ਉਦੋਂ ਫਿਰ ਘਬਰਾਇਆ ਨਾ ਕਰੋ, ਡਰਿਆ ਨਾ ਕਰੋ। ਹੁਣ ਲੱਖੇ ਵਰਗੇ ਡਰਾਈ ਜਾਂਦੇ ਨੇ ਹੋਰਾਂ ਨੂੰ ਵੀ। ਮਤਲਬ ਕੀ ਹੈ ਕਿ ਪੁਲਿਸ ਦਾ ਡਰ ਹੈ ਕਿ ਜੇ ਕਿਸੇ ਨੇ ਦੁਬਾਰਾ ਗਲਤੀ ਕੀਤੀ ਤਾਂ ਪੁਲਿਸ ਸਿੱਲੀ ਤੇ ਬਰਫ਼ ਤੇ ਲਟਾ ਕੇ ਕੁੱਟੂਗੀ, ਅਲਫ ਨੰਗਾ ਕਰਕੇ ਕੁੱਟੂਗੀ, ਇਹ ਵੀ ਨਾਲ ਕਹੀ ਜਾਂਦੇ ਆ। ਜਾਣੀ ਕਿ ਇਹ ਡਰ ਹੈ, ਇਹ ਡਰ ਹੈ, ਇਹ ਬਹਾਦਰੀ ਨਹੀਂ। ਇੱਕ ਇੱਥੇ ਮੈਂ ਬੇਨਤੀ ਹੋਰ ਕਰਨੀ ਹੈ, ਕੁਝ ਨਾ ਮੀਡੀਆ ਦੇ ਲੋਕ ਨੇ ਜਿਹੜੇ Bhagwant Mann ਸਰਕਾਰ ਦੇ ਉਲਟ ਬੋਲਦੇ ਆ, ਮੁਰਦਾਬਾਦ, ਭੰਤਾ, ਝੰਡਾ, ਅਮਲੀ, ਇਹੋ ਜਿਹਾ ਕੁਛ ਬੋਲਦੇ ਆ। ਉਹਨਾਂ ਨੂੰ ਇੱਕ ਬੇਨਤੀ ਹੈ ਵੀ ਕੀ ਜਿਹੜੇ Bhana Sidhu ਵਰਗੇ ਨੇ ਜਾਂ ਲੱਖੇ ਸਿਧਾਣੇ ਵਰਗੇ ਨੇ, ਇਹਨਾਂ ਦੇ ਕੋਲੇ ਕੋਈ ਪੋਲੀਟੀਕਲ ਪਾਵਰ ਹੈਗੀ ਆ? ਕੋਈ ਅਹੁਦਾ ਇਹਨਾਂ ਦੇ ਕੋਲ? ਇਹ ਤਾਂ ਦੱਸ ਦਿਓ ਵੀ ਤੁਹਾਨੂੰ ਮਿਲਦਾ ਕੀ ਹੈ? ਜਿਹੜੇ ਲੋਕਾਂ ਨੇ ਸਰਕਾਰ ਬਣਾਈ ਹੈ ਉਹ ਲੋਕ ਬੇਵਕੂਫ ਨੇ? ਇਹ ਜਵਾਬ ਦੇਣਾ ਬਣਦਾ ਹੈ ਜਿਹੜੇ ਬੰਦੇ ਬੋਲਦੇ ਆ। ਇੱਕ ਇੱਥੇ ਮੈਂ ਗੱਲ ਹੋਰ ਕਹਿਣੀ ਆ, ਜਿਹੜੀ ਕੁੜੀ ਨੇ ਵੀਡੀਓ ਵਾਇਰਲ ਕੀਤੀ ਹੈ ਨਾ ਕਿ ਮੇਰੀ ਕੋਠੀ ਦੱਬੀ ਹੈ ਤੇ ਸਾਡੇ 22 ਕਿੱਲੇ ਜ਼ਮੀਨ ਤੇ ਕਬਜ਼ਾ ਕਰੀ ਬੈਠਾ ਹੈ, ਇੱਕ ਤੀੜਾ ਉਹ ਕੁੜੀ ਨੂੰ ਨਾ ਇਹੋ ਜਿਹੀਆਂ ਗੰਦੀਆਂ ਗਾਲਾਂ ਕੱਢੀ ਜਾਂਦੇ ਆ। ਜੇ ਤੁਹਾਡੇ ਕੋਲੇ ਮਾਦਾ ਹੈਗਾ, ਪਹਿਲਾਂ ਉਹ ਸੱਚਾਈ ਜਾਣ ਤਾਂ ਲਓ, ਜਾਣ ਤਾਂ ਲਓ ਵੀ ਉਹ ਸੱਚਾਈ ਹੈ ਕੀ ਹੈ। ਜੇ ਉੱਥੇ Bhana Sidhu ਝੂਠਾ ਹੈ, ਕਬਜ਼ਾ ਕੀਤਾ 22 ਕਿੱਲਿਆਂ ਤੇ, ਉਹ ਕੁੜੀ ਦੀ ਕੋਠੀ ਤੇ ਕਬਜ਼ਾ ਕੀਤਾ, ਫਿਰ ਕਿਹੜੇ ਮੂੰਹ ਨਾਲ ਕਹਿੰਦੇ ਹੋ ਕਿ Bhana Sidhu ਇਮਾਨਦਾਰ ਹੈ? ਬਸ ਮੈਂ ਬਹੁਤਾ ਲੰਬਾ ਚੌੜਾ ਨਹੀਂ ਬੋਲਣਾ, ਇੱਕ ਬੇਨਤੀ ਕਰਨੀ ਹੈ, ਜਾਂ ਤਾਂ ਵੱਡੀਆਂ ਵੱਡੀਆਂ ਫੜਾਂ ਮਾਰਿਆ ਨਾ ਕਰੋ ਤੇ ਜਾਂ ਫਿਰ ਪੁਲਿਸ ਪਟਾ ਫੇਰਦੀ ਹੈ ਤੇ ਉਹਨੂੰ ਝੱਲਣ ਦੀ ਹਿੰਮਤ ਰੱਖਿਆ ਕਰੋ। ਹੁਣ ਆ ਜਿਹੜੇ ਮੀਡੀਆ ਵਾਲੇ ਦਲਾਲ ਨੇ ਉਹ ਕਹੀ ਜਾਂਦੇ ਆ Bhana Sidhu ਨਾਲ ਧੱਕਾ ਹੋਇਆ ਜੀ, ਪੁਲਿਸ ਕੁੱਟੀ ਜਾਂਦੀ ਹੈ, ਸੀਆਈ ਸਟਾਫ ਦੇ ਵਿੱਚ ਲੈ ਗਈ। ਤੇ ਪਹਿਲਾਂ ਨਾ ਸਮਝਾਇਆ ਜਿਹੜੇ ਜਰਨਲਿਸਟ ਬੰਦੇ ਨੇ ਕਿ ਉਹਨਾਂ ਨੂੰ ਪਤਾ ਨਹੀਂ ਸ਼ਬਦਾਵਲੀ ਕਿਹੋ ਜਿਹੀ ਹੋਣੀ ਚਾਹੀਦੀ ਹੈ, ਜਾਂ ਜਾਣਬੁੱਝ ਕੇ ਬੇਵਕੂਫ ਬਣਾਉਣੇ ਹੋ? ਪਹਿਲਾਂ ਕਿਹਾ ਨਾ ਜਾ ਕੇ, ਜਦੋਂ ਟਿਕਟੋਕ ਤੇ ਕੁੜੀਆਂ ਨੂੰ ਗਾਲਾਂ ਕੱਢਦਾ, ਕਹਿੰਦਾ ਜ਼ਬਾਨ ਖਿੱਚ ਲੂੰ, ਤੇ ਉਦੋਂ ਜਾ ਕੇ ਗੱਲ ਕੀਤੀ, ਉਦੋਂ ਕਿਹਾ ਜਾ ਕੇ ਨਹੀਂ ਜੀ ਉਹ ਤਾਂ ਉਹਦੇ ਖੂਨ ਵਿੱਚ ਹੈ, ਨਹੀਂ ਜੀ ਉਹ ਤਾਂ ਉਹਦੀ ਫਿਤਰਤ ਹੈ, ਹਾਂ ਇਹ ਸਾਨੂੰ ਪਤਾ ਹੈ ਕਿ ਭਾਨਾ ਥੋੜ੍ਹਾ ਜਿਹਾ ਬੈਡ ਬੋਲ ਜਾਂਦਾ, ਸਫਾਈਆਂ ਦੇਈ ਜਾਂਦੇ ਆ। ਯਾਰ ਜਦੋਂ ਤੱਕ ਤੁਸੀਂ ਸੱਚ ਦੇ ਨਾਲ ਨਹੀਂ ਖੜ੍ਹਦੇ, ਸੱਚ ਨੂੰ ਸੱਚ, ਝੂਠ ਨੂੰ ਝੂਠ ਨਹੀਂ ਕਹਿੰਦੇ, ਉਨਾ ਚਿਰ ਇਹ ਕਹਿ ਲਓ ਕਿ ਪੰਜਾਬ ਦੇ ਲੋਕਾਂ ਨਾਲ ਜਾਂ ਪੰਜਾਬ ਦੇ ਨਾਲ ਖੜ੍ਹਨਾ ਤੁਹਾਡੀ ਦੋਗਲੀ ਨੀਤੀ ਹੈ, ਇਹ ਸੱਚਾਈ ਹੈ। ਇਹ ਬੇਨਤੀ ਪ੍ਰਵਾਨ ਕਰਿਓ। ਜਿਨ੍ਹਾਂ ਦੇ ਧੌਣ 'ਚ ਕਿੱਲਾ ਹੈ ਨਾ ਕਿ ਕਿਉਂ ਇਹੋ ਜਿਹਾ ਕੁਛ ਬੋਲਦੇ ਹੋ, ਮੈਂ ਬੇਨਤੀ ਕਰ ਦਿੰਦਾ, Bhana Sidhu ਵਰਗੀਆਂ ਕਤੀੜਾਂ, ਲੱਖੇ ਵਰਗੀਆਂ ਕਤੀੜਾਂ ਇੱਥੇ 2900 ਮਿਲਦੀਆਂ ਸਾਨੂੰ, ਤੇ ਅਸੀਂ ਇਹਨਾਂ ਨੂੰ ਗੁੰਡਾਗਰਦੀ ਕਰਨ ਵਾਲੇ ਨੂੰ ਆਪਣੇ ਸਿਰ ਤੇ ਨਹੀਂ ਬਹਾ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।